ਨਾਲ ਸਜਾਈ ਗਈ RAM NAUMI ਦੀ ਸ਼ੋਭਾ ਯਾਤਰਾ ਸਿਆਸੀ ਆਗੂਆਂ ਨੇ ਵੀ ਕੀਤੀ ਸ਼ਿਰਕਤ ਬਿਊਰੋ ਚੀਫ ਦਵਿੰਦਰ ਸਿੰਘ ਗੁਰਦਾਸਪੁਰ ਸ੍ਰੀ RAM NAUMI ਦੇ ਪਵਿੱਤਰ ਤਿਉਹਾਰ ਨੂੰ ਸਮਰਪਿਤ ਵਿਸ਼ਾਲ ਸ਼ੋਭਾ ਯਾਤਰਾ ਤਾਰੀਵਾਲ ਦੀ ਰਗੂਨਾਥ ਮੰਦਰ ਤੋਂ ਸਜਾਈ ਗਈ ਸਮੁੱਚੇ ਸ਼ਹਿਰ ਵਿੱਚ ਇਸ ਸ਼ੋਭਾ ਯਾਤਰਾ ਦਾ ਥਾਂ ਥਾਂ ਤੇ ਪਰਮਾ ਸਵਾਗਤ ਕੀਤਾ ਗਿਆ ਵੱਡੀ ਗਿਣਤੀ ਚ ਸ਼ਰਦਾਲੂ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਿਲ ਸਨ ਜਿਨ੍ਹਾਂ ਵਿੱਚ ਵਿਸ਼ੇਸ਼ ਤੌਰ ਤੇ ਆਮ ਆਦਮੀ ਪਾਰਟੀ ਦੇ ਸੂਬਾ ਜਨਰਲ ਸਕੱਤਰ ਦੇ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਐਡਵੋਕੇਟ ਜਗਰੂਪ ਸੇਖਵਾਂ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਦੇ ਜਥੇਬੰਦਕ ਸਕੱਤਰ ਗੁਰ ਇਕਬਾਲ ਸਿੰਘ ਬਿੱਲਾ ਮਾਹਲ ਤੇ ਨਗਰ ਕੌਂਸਲ ਧਾਰੀਵਾਲ ਦੇ ਪ੍ਰਧਾਨ ਅਸ਼ਵਨੀ ਦੁਗਲ ਵਿਸ਼ੇਸ਼ ਤੌਰ ਤੇ ਪਹੁੰਚੇ ਜਿਆਸੀ ਰਾਮ ਅੱਜ ਅਸੀਂ ਸਾਰੇ ਧਾਰੀਵਾਲ ਨਗਰ ਦੇ ਵਿੱਚ ਬਹੁਤ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਆ ਉਹ ਆਰਾਮਨਾਮੀ ਦਾ ਜਿਹੜਾ ਤਿਉਹਾਰ ਆ ਰਿਆ ਸ਼੍ਰੀ ਰਾਮ ਜੀ ਦਾ ਉਹਦੇ ਸੰਦਰਭ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਅੱਜ ਸਾਰਿਆਂ ਨੇ ਸਾਰੇ ਸ਼ਹਿਰ ਵਾਸੀਆਂ ਨੇ ਨਾਲੜ ਕੇ ਬਹੁਤ ਸ਼ਰਧਾ ਭਾਵਨਾ ਦੇ ਨਾਲ ਔਰ ਬਹੁਤ ਚਾਹਵਾਂ ਦੇ ਨਾਲ ਗੱਡੀ ਗਈ ਆ ਸੋ ਮੈਂ ਸਾਰੇ ਨਗਰ ਨਿਵਾਸੀਆਂ ਨੂੰ ਔਰ ਜਿੰਨੇ ਸ਼੍ਰੀ ਰਾਮ ਜੀ ਦੇ ਪੱਖ ਸਾਰੇ ਸੰਸਾਰ ਚ ਵਕਤੇ ਆ ਉਹਨਾਂ ਨੂੰ ਰਾਮਨਾਮੀ ਦੀ ਜਿਹੜੀ ਆ ਉਹ ਲੱਖ ਲੱਖ ਵਧਾਈ ਦਿਨਾਂ ਔਰ ਗੁਰੂ ਚਰਨਾਂ ਦੇ ਵਿੱਚ ਅਰਦਾਸ ਵੀ ਕਰਦਾ ਕਿ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਸਾਡੇ ਸਾਰਿਆਂ ਉੱਤੇ ਬਣਿਆ ਰਹੇ ਇਸੇ ਤਰ੍ਹਾਂ ਅਸੀਂ ਖੁਸ਼ੀਆਂ ਖੇੜਿਆਂ ਦੇ ਨਾਲ ਸਾਰੇ ਤਿਉਹਾਰ ਜਿਹੜੇ ਆ ਇਕੱਠੇ ਹੋ ਕੇ ਜਾਤਪਾਤ ਤੋਂ ਉੱਤੇ ਉੱਠ ਕੇ ਮਨਾਉਂਦੇ ਰਹੀਏ ਔਰ ਸਾਡੇ ਤੇ ਮਿਹਰ ਭਰਿਆ ਹੱਥ ਰੱਖ ਕੇ ਸਾਨੂੰ ਆਸ਼ੀਰਵਾਦ ਦੇਣ ਔਰ ਇਸੇ ਤਰ੍ਹਾਂ ਕਿਰਪਾ ਸਾਡੇ ਤੇ ਬਣਾਈ ਰੱਖਣ ਬਹੁਤ-ਬਹੁਤ ਧੰਨਵਾਦ ਜੀ ਸ਼੍ਰੀ ਰਾਮ ਨਾਮੇ ਜੀ ਮੈਂ ਆਪਣੇ ਵੱਲੋਂ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਸਾਰੀ ਸਮੁੱਚੀ ਸੰਗਤ ਨੂੰ ਜਿੱਥੇ-ਜਿੱਥੇ ਦੁਨੀਆ ਦੇ ਵਿੱਚ ਸਾਰੇ ਖਲਕਤ ਵਾਸੀ ਆਏ ਸਾਡੇ ਹਿੰਦੂਸਤਾਨੀ ਵਾਸੀ ਨੇ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਲੱਖ ਲੱਖ ਵਧਾਈ ਦਿੰਦਾ। ভগবান ਰਾਮ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਆਪਣਾ ਮਿਹਰਾਂ ਭਰਿਆ ਹੱਥ ਸਾਰੀ ਦੁਨੀਆ ਦੇ ਉੱਪਰ ਬਣਾ ਕੇ ਰੱਖੋ ਤਾਂ ਕਿ ਲੋਕ ਤੁਹਾਡੇ ਦਿੱਥੇ ਮਾਰਗ ਤੇ ਚੱਲ ਕੇ ਆਪਣਾ ਜੀਵਨ ਸਫਲ ਕਰ ਸਕਣ। ਜੈ શ્રી ਰਾਮ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਸ਼ਹਿਰਤਾਰੀ ਵਾਲ ਵਾਸੀਆਂ ਨੂੰ ਬਹੁਤ ਬਹੁਤ ਆਰਾਮ ਰਮੀ ਦੀ ਵਧਾਈ ਦਿੰਦਾ। ਤੁਸੀਂ ਦੇਖ ਸਕਦੇ ਹੋ ਵੀ ਅੱਜ ਸਾਡਾ ਤਾਰੀਵਾਦ ਸ਼ਹਿਰ ਕਿੰਨਾ ਸਜਾਇਆ ਗਿਆ ਥਾ ਦਾਦੇ ਲੰਗਰ ਲਾਏਗੇ ਤਾਂ ਤਾਂ ਦੇ ਲੋਕਾਂ ਨੇ ਲੰਗਰ ਲਗਾਏ ਆ ਕਿਸੇ ਨੇ ਜਲਦੀ ਸੇਵਾ ਕਰ ਰਿਆ ਵਾ ਬਹੁਤ ਤਾਰੀ ਵਾਲੂ ਸਜਾਇਆ ਹੋਇਆ ਵਾ ਸਾਰੇ ਧਰਮਾਂ ਦੇ ਲੋਕ ਰਲ ਮਿਲ ਕੇ RAM NAVAMI ਦਾ ਸ਼ੋਭਾ ਯਾਤਰਾ ਕਰ ਰਹੇ ਨੇ ਮੈਂ ਪ੍ਰਭੂ RAM ਦੇ ਕੇ ਪ੍ਰਾਰਥਨਾ ਕਰਨਾ ਕਿ ਸਾਡੇ ਤਾਰੀਵਾਦ ਦੇ ਆਪਾਰ ਕਿਰਪਾ ਬਣਾ ਕੇ ਰੱਖਣ ਜਿਹੜੇ ਜਿਹੜੇ ਸ਼ੋਭਾ ਯਾਤਰਾ ਚ ਸ਼ਾਮਲ ਹੋਇਆ ਉਹਨਾਂ ਨੂੰ ਤੰਦਰੁਸਤੀ ਦੀ ਅੱਛੀ ਸਿਹਤ ਦੇ ਤੇ ਤਰੱਕੀਆਂ ਦੇ ਆਪਣਾ ਛੇ ਪਰਿਆਤ ਦੋਨਾਂ ਦੇ ਉੱਪਰ ਰੱਖੋ ਸਾਰਿਆਂ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ